ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਆਪਾਂ ਪਕਾਵੀਂ ਮੱਕੀ ਦੀ ਬਿਜਾਂਦ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਕਹਿੰਦੀ ਝੋਨਾ ਘੱਟ ਲਾਓ, ਆਪਾਂ ਵੀ ਇੱਕ ਹਿੱਸਾ ਬਣਨਾ ਚਾਹੁੰਦੇ ਹਾਂ। 8 ਕਿੱਲੇ ਆਪਾਂ ਝੋਨਾ ਘਟਾ ਕੇ ਪਕਾਵੀਂ ਮੱਕੀ ਬੀਜਦੇ। ਤੇ ਬਾਈ ਜੀ, ਮੱਕੀ ਦਾ ਬੀਜ ਹੈ, ਆਹ ਦੇਖੋ, ਪਾਇਨੀਅਰ ਦਾ 3396। ਮਹਿਕਮੇ ਵਾਲਿਆਂ ਨੇ ਆਪਾਂ ਨੂੰ ਕਿਹਾ ਸੀ ਵੀ ਇਹ ਬੀਜ ਬੀਜੋ। 8 ਕਿੱਲੇ ਆਪਾਂ ਪਕਾਵੀਂ ਮੱਕੀ ਬੀਜਣ ਲੱਗੇ ਹਾਂ ਤੇ 8 ਕਿੱਲੇ ਆਪਾਂ ਝੋਨਾ ਘੱਟ ਲਾਵਾਂਗੇ। ਇਹਦੇ ਵਿੱਚ ਬਾਈ ਇਹ ਦੋ ਗੱਟੇ ਸੁਪਰ ਦੇ, ਇੱਕ ਗੱਟਾ ਪੋਟਾਸ਼ ਦਾ ਤੇ 10 ਕਿਲੋ ਇਹਦੇ 'ਚ ਸਲਫਰ ਤੇ 10 ਕਿਲੋ ਮੈਗਨੀਸ਼ੀਅਮ ਦੇ ਹਿਸਾਬ, ਕਿੱਲੇ ਦੇ ਹਿਸਾਬ ਨਾਲ ਆਪਾਂ ਬਿਜਾਈ ਕੀਤੀ ਹੈ, ਕੋਸ਼ਿਸ਼ ਕੀਤੀ ਹੈ। ਬਾਈ ਜੀ, ਪਿੰਡ ਹੈ ਮੇਰਾ ਪੱਕਾ ਕਲਾਂ ਤੇ ਇੱਥੇ ਹੋਰ ਤਾਂ ਕਿਸੇ ਨੇ ਨਹੀਂ ਬੀਜੀ ਪਕਾਵੀਂ ਮੱਕੀ। ਤੇ ਬਾਈ ਮਹਿਕਮੇ ਵਾਲੇ ਮੇਰੇ ਵੀਰ ਭਰਪੂਰ ਸਿੰਘ ਤੇ ਸ਼ਿਵ ਕੁਮਾਰ, ਇਹਨਾਂ ਨੇ ਆਪਾਂ ਨੂੰ ਉਤਸ਼ਾਹਤ ਕੀਤਾ ਮੱਕੀ ਬੀਜਣ ਤੇ। ਪਕਾਵੀਂ ਮੱਕੀ ਬੀਜਣ ਲੱਗੇ ਆ, ਦਿਨ ਹੈ 13 ਤਰੀਕ। ਤੇ ਬਾਈ ਜੀ, ਸਾਰੇ ਆਪਾਂ ਬਾਅਦ ਚ ਵੀ ਦੱਸਾਂਗੇ ਵੀ ਕਿੰਨੀ ਕੁ ਹੋਈ, ਕਿਉਂਕਿ ਆਪਾਂ ਨੂੰ ਕੋਈ ਤਜਰਬਾ ਤਾਂ ਹੈ ਨਹੀਂ, ਤਜਰਬਾ ਕਰਾਂਗੇ ਆਪਾਂ ਆਪ। ਇਸ ਸਾਲ ਆਪਣਾ ਤਜਰਬਾ ਹੋਊਗਾ, ਅਗਲੇ ਸਾਲ ਆਪਾਂ ਨੂੰ ਲੱਗ ਜੂ ਪਤਾ ਨਹੀਂ, ਜਾਂ ਤਾਂ ਸਾਰੀ ਬੀਜਾਂਗੇ ਤੇ ਜਾਂ ਅਲਵਿਦਾ ਕਹਿ ਦਾਂਗੇ ਮੱਕੀ ਨੂੰ ਵੀ, ਕਿਉਂਕਿ ਆਪਾਂ ਪਹਿਲਾਂ ਨਰਮਾ ਬੀਜਦੇ ਹੁੰਦੇ ਸੀ, ਨਰਮਾ ਹੋਣੋਂ ਹਟ ਗਿਆ, ਉਹਨੂੰ ਵੀ ਆਪਾਂ ਅਲਵਿਦਾ ਕਹਿ ਤਾ। ਉਦੋਂ ਬਾਅਦ ਆਪਾਂ ਝੋਨਾ ਲਾਉਂਦੇ ਹੁੰਦੇ ਸੀ ਇੱਥੇ, ਤੇ ਝੋਨਾ ਕੋਈ ਜ਼ਿਆਦਾ ਲਾਹੇਵੰਦ ਲੱਗਦਾ ਨਹੀਂ ਗਾ। ਇੱਕ ਤਾਂ ਆਪਣੇ ਖੇਤ ਉਹੋ ਜਿਹੇ ਆ, ਇੱਕ ਪਾਣੀ ਉਹੋ ਜਿਹਾ, ਥੋੜ੍ਹਾ ਜਿਹਾ ਨਰਮ ਹੈ, ਝੋਨੇ ਤੇ ਖੇਚਲ ਬਹੁਤ ਹੁੰਦੀ ਹੈ। ਤੇ ਮਹਿਕਮੇ ਵਾਲੇ ਆਪਣੇ ਕੋਲੇ ਆਏ ਸੀ, ਉਹਨਾਂ ਨੇ ਮੈਨੂੰ ਉਤਸ਼ਾਹਤ ਕੀਤਾ ਮੱਕੀ ਬੀਜਣ ਨੂੰ। ਤੇ ਅੱਜ ਆਪਾਂ ਮੱਕੀ ਦੀ ਬਿਜਾਂਦ ਕਰ ਰਹੇ ਹਾਂ ਬਾਈ ਜੀ, ਤੇ 13 ਤਰੀਕ ਹੈ ਮਈ। ਆਹ ਦੇਖੋ ਬਾਈ ਜੀ, ਪਿੰਡ ਵਾਲੀ ਮਸ਼ੀਨ ਆਪਣੀ ਮਨਪ੍ਰੀਤ ਦੀ, ਤੇ 8 ਕਿੱਲੇ ਮੱਕੀ ਦੀ ਬਿਜਾਂਦ ਆਪਾਂ ਕਰ ਰਹੇ ਹਾਂ। ਤੇ ਆਪਾਂ ਬਾਈ ਜੀ ਝੋਨਾ ਵੀ ਬੀਜਿਆ 2 ਕਿੱਲੇ, ਬਾਕੀ ਆਪਣੇ ਕੋਲੇ ਮੱਕੀ ਜਿਹੜੀ ਅਚਾਰ ਵਾਲੀ ਉਹ ਬੀਜੀ ਹੋਈ ਹੈ, ਮੂੰਗੀ ਵੀ ਬੀਜੀ ਹੋਈ ਹੈ। ਤੇ ਬਾਕੀ ਆਪਾਂ ਝੋਨਾ ਜਿਹੜਾ ਮੇਲ ਫੀਮੇਲ ਵਾਲਾ ਉਹ ਝੋਨਾ ਵੀ ਲਾਉਣਾ, ਉਹਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਹ ਬਾਈ ਜੀ 4 ਦਿਨਾਂ ਬਾਅਦ ਜਿਹੜੀ ਆਹ ਤੁਸੀਂ ਵੀਡੀਓ ਦੇਖ ਰਹੇ ਹੋ, 4 ਦਿਨਾਂ ਬਾਅਦ, ਪਹਿਲੇ ਪਾਣੀ ਤੋਂ 4 ਦਿਨਾਂ ਬਾਅਦ ਇਹ ਮੱਕੀ ਉੱਗ ਰਹੀ। ਅਗਰਾਂਦ ਬਹੁਤ ਸੋਹਣੀ ਹੋਈ ਹੈ, ਬਹੁਤ ਛੇਤੀ ਉੱਗ ਰਹੀ ਹੈ, ਸ਼ਾਇਦ ਸਮਾਂ ਇਹਦੇ ਅਨੁਕੂਲ ਹੈ, ਬਹੁਤ ਵਧੀਆ ਉੱਗ ਰਹੀ ਹੈ। ਤੇ ਬਾਕੀ ਅੱਗੇ ਵੀ ਆਪਾਂ ਬਾਈ ਜੀ ਜਿੰਨਾ ਕੁ ਇਹਦਾ ਕੀ ਝਾੜ ਨਿਕਲਦਾ, ਵੈਸੇ ਝਾੜ ਤਾਂ ਇਹਦਾ 40 ਕੁਇੰਟਲ ਕਹਿੰਦੇ ਆ, ਪਰ ਆਪਾਂ ਤੁਹਾਡੇ ਨਾਲ ਸਹੀ ਦੱਸਾਂਗੇ ਵੀ ਕਿੰਨਾ ਝਾੜ ਨਿਕਲਿਆ, ਝੋਨੇ ਚੋਂ ਬਚਤ ਰਹੀ ਜਾਂ ਇਹ ਚੋਂ ਬਚਤ ਰਹੀ। ਬਾਕੀ ਸਰਕਾਰ ਨੇ ਵੀ 7000 ਕਿੱਲੇ ਦਾ ਦੇਣਾ ਆਪਾਂ ਨੂੰ, ਕਿਉਂਕਿ ਉਹਨਾਂ ਦੇ ਕਹਿਣ ਤੇ ਆਪਾਂ ਝੋਨਾ ਨਹੀਂ ਲਾਇਆ। ਸਰਕਾਰ ਇੱਕ ਕਿੱਲੇ ਦਾ 7000 ਰੁਪਇਆ ਦਿੰਦੀ ਹੈ, ਜਿਹੜਾ ਪਕਾਵੀਂ ਮੱਕੀ ਬੀਜਦਾ ਵੀ ਝੋਨਾ ਨਹੀਂ ਲਾਉਂਦਾ। ਇਹ ਮਹਿਕਮੇ ਦੀ ਜ਼ਿੰਮੇਵਾਰੀ ਹੈ। ਤੇ ਬਾਈ ਜੀ, ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗੇ ਵੀ ਪੱਕਾ ਕਲਾਂ ਵਿੱਚ 8 ਕਿੱਲੇ ਪਕਾਵੀਂ ਮੱਕੀ ਦੀ ਬਿਜਾਂਦ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀਤੀ ਹੈ। ਤਜਰਬਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਅੱਗੇ ਵੀ। ਤੇ ਵੀਡੀਓ ਵੇਖਣ ਲਈ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜੀ।